ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿੱਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਸੜਕ ਹਾਦਸੇ 'ਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਬੀਤੇ ਦਿਨ ਚੀਮਾ ਖੁੱਡੀ ਵਾਸੀ ਗੁਰਇਕਬਾਲ ਸਿੰਘ 45 ਸਾਲ ਅਤੇ ਇਸ ਦੀ ਪਤਨੀ ਰਮਨਦੀਪ ਕੌਰ ਅਤੇ ਬੇਟਾ ਜਸਮੀਤ ਸਿੰਘ ਅਤੇ ਬੇਟੀ ਆਪਣੀ ਕਾਰ ਵਿੱਚ ਸਵਾਰ ਹੋ ਕੇ ਜਲੰਧਰ ਲਈ ਹੱਸਦੇ ਖੇਡਦੇ ਰਵਾਨਾ ਹੋਏ ਸਨ। ਬੇਟੀ ਨੂੰ ਜਲੰਧਰ ਉਤਾਰ ਕੇ ਬਾਕੀ ਮੈਂਬਰ ਕਿਸੇ ਕੰਮ ਕਰਕੇ ਅੱਗੇ ਨਿਕਲ ਆਏ। ਜਦੋਂ ਇਹ ਫਗਵਾੜਾ ਤੋਂ ਗੜ੍ਹਸ਼ੰਕਰ ਰੋਡ ਤੇ ਜਾ ਰਹੇ ਸਨ ਕਿ ਰਸਤੇ ਵਿੱਚ ਇੱਕ ਕ੍ਰੈਸ਼ਰ ਨਾਲ ਭਰਿਆ ਟਰਾਲਾ ਗਲਤ ਕ੍ਰਾਸਿੰਗ ਕਰਕੇ ਸੜਕ ਵਿੱਚ ਪਲਟ ਗਿਆ, ਜਿਸ ਦੀ ਲਪੇਟ ਇਹਨਾਂ ਦੀ ਕਾਰ ਆ ਗਈ, ਜੋ ਬੁਰੀ ਤਰ੍ਹਾਂ ਟਰਾਲੇ ਹੇਠ ਦੱਬੇ ਜਾਣ ਨਾਲ ਪਰਿਵਾਰ ਦੇ ਤਿੰਨ ਜੀਆਂ ਦੀ ਮੌਕੇ ਤੇ ਮੌਤ ਹੋ ਗਈ। ਖਬਰ ਸੁਣਦਿਆਂ ਹੀ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ। ਅੱਜ ਦੁਪਹਿਰ ਜੱਦੀ ਪਿੰਡ ਚੀਮਾ ਖੁੱਡੀ ਸ਼ਮਸ਼ਾਨ ਘਾਟ ਵਿੱਚ ਪਰਿਵਾਰ ਦੇ ਤਿੰਨ ਮੈਂਬਰਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਹਰ ਇੱਕ ਵਿਅਕਤੀ ਦੇ ਹੰਝੂ ਅੱਖਾਂ ਵਿੱਚ ਛਲਕ ਰਹੇ ਸਨ।
ਕੀ ਹਾਦਸਾ ਵਾਪਰਿਆ ਜਿਹੜਾ ਇੱਕੋ ਪਿੰਡ ਦੇ ਅੱਜ ਸੁਣਨ ਚ ਆਇਆ ਕਿ ਤਿੰਨ ਮੌਤਾਂ ਹੋ ਗਈਆਂ?
ਇਹ ਟਰੱਕ ਜਿਹੜਾ ਡਰਾਈਵਰ ਸੀ, ਉਹਦੀ ਗਲਤੀ ਕਾਰਨ ਜਿਹੜਾ ਹਾਦਸਾ ਵਾਪਰਿਆ ਤੇ ਇਹ ਤਿੰਨ ਮੌਤਾਂ ਹੋ ਗਈਆਂ ਜੀ।
ਤੇ ਇਹ ਕਿੱਥੇ ਜਾ ਰਹੇ ਸੀਗੇ?
ਇਹ ਜੀ ਗੜ੍ਹ ਸ਼ੰਕਰ ਨੂੰ ਜਾ ਰਹੇ ਸੀ, ਆਪਣੀ ਬੇਟੀ ਦੀ ਐਡਮਿਸ਼ਨ ਕਰਾਉਣ ਤੋਂ ਬਾਅਦ, ਨਰਸਿੰਗ ਕਾਲਜ ਦੇ ਤੋਂ ਬਾਅਦ ਜਾ ਰਹੇ ਸੀ।
ਜੀ।
ਤੇ ਗੜ੍ਹ ਸ਼ੰਕਰ ਨੂੰ ਜਾਂਦੇ ਉਹਦੇ ਰਸਤੇ 'ਚ ਜਾ ਵਾਪਰਿਆ ਇਹ।
ਮਰਨ ਵਾਲਿਆਂ 'ਚ ਕੌਣ ਕੌਣ ਨੇ?
ਇੱਕ ਆਪਣਾ ਗੁਰਇਕਬਾਲ ਸਿੰਘ ਆ ਉਹਦੀ ਪਤਨੀ ਆ ਰਮਨਦੀਪ ਕੌਰ।
ਜੀ। ਜੀ।
ਇੱਕ ਉਹਦਾ ਬੇਟਾ ਵਾ ਜੱਸੀ।
ਜੀ। ਤੇ ਪਿੰਡ 'ਚ ਕਿਵੇਂ ਦਾ ਮਾਹੌਲ ਆ?
ਬਹੁਤ ਸੋਗ ਦੀ ਲਹਿਰ ਆ ਜੀ, ਪਿੰਡ ਛੱਡ ਕੇ ਸਾਰੇ ਇਲਾਕੇ 'ਚ ਸੋਗ ਦੀ ਲਹਿਰ ਆ।